ਅਸੀਂ ਪਹੁੰਚੇ ਹਾਂ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਰਿਹਾਇਸ਼ ਤੇ ਪਿੰਡ ਸੰਧਵਾਂ ਵਿਖੇ। ਉੱਥੇ ਇੱਕ ਬੇਟੀ ਨੂੰ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਐਥਲੈਟਿਕ ਗੇਮ ਦੇ ਵਿੱਚ, ਬੇਟੀ ਵੀਰਪਾਲ ਕੌਰ। ਉਹ ਚੈੱਕ ਬਾਰੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੇ ਨਾਲ ਜ਼ਿਲ੍ਹਾ ਖੇਡ ਅਫਸਰ ਬਲਜਿੰਦਰ ਸਿੰਘ ਜੀ ਵੀ ਨੇ ਤੇ ਮਾਤਾ ਅ, ਸਪੀਕਰ ਸਾਹਿਬ ਦੇ ਮਾਤਾ ਜੀ ਗੁਰਮੇਲ ਕੌਰ ਜੀ ਉਹਨਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਬੇਟੇ, ਦਿਖਾਓ ਪਹਿਲਾਂ ਚੈੱਕ ਦਿਖਾ ਦਿਓ। ਇਹ ਲਓ ਜੀ। ਹਾਂ ਬੇਟੇ, ਦਿਓ ਇਹਦੇ ਬਾਰੇ ਜਾਣਕਾਰੀ।
ਹਾਂਜੀ, ਮੇਰਾ ਨਾਮ ਵੀਰਪਾਲ ਕੌਰ ਹੈ, ਪਿੰਡ ਜਿੱਤਗਿੱਲ, ਡਿਸਟ੍ਰਿਕਟ ਫਰੀਦਕੋਟ। ਮੈਂ ਕੁਲਤਾਰ ਸੰਧਵਾਂ ਜੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਇਹੋ ਜਿਹੇ ਟਾਈਮ ਵਿੱਚ, ਬਹੁਤ ਟਾਈਮ ਖਰਾਬ ਸੀ ਜਦੋਂ, ਉਹਨਾਂ ਨੇ ਮੈਨੂੰ ਇਹ ਕਹਿ ਕੇ ਗਏ ਸੀ ਕਿ ਉਹ ਮੇਰੀ ਸਟੱਡੀ ਦਾ ਖਰਚਾ ਚੱਕਣਗੇ, ਅਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਉਹਨਾਂ ਨੇ ਜੋ ਕਿਹਾ ਉਹ ਪੂਰਾ ਕੀਤਾ ਉਸ ਗੱਲ ਨੂੰ।
ਤੁਹਾਡੇ ਘਰ ਵੀ ਗਏ ਸਪੀਕਰ ਸਾਹਿਬ?
ਹਾਂਜੀ, ਉਹ ਮੇਰੇ ਘਰ ਆਏ ਸੀ ਮੈਨੂੰ ਮਿਲਣ, ਅਤੇ ਉੱਥੇ ਉਹ ਇਹ ਚੀਜ਼ ਕਹਿ ਕੇ ਗਏ ਸੀ ਕਿ ਉਹ ਜਿੰਨੀ ਲੋੜ ਹੋਏਗੀ ਮੈਨੂੰ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਕਰਨਗੇ।
ਕਿੰਨੇ ਭੈਣ ਭਰਾ ਹੋ?
ਅਸੀਂ ਛੇ ਭੈਣ ਭਰਾ ਜੀ, ਪੰਜ ਭੈਣਾਂ ਅਤੇ ਇੱਕ ਭਰਾ ਹੈ ਮੇਰਾ ਛੋਟਾ।
ਕਿਹੜੀ ਤੁਹਾਡੀ ਗੇਮ ਦੇ ਵਿੱਚ ਇੰਟਰਸਟ ਹੈ?
ਹਾਂਜੀ, ਮੈਂ ਐਥਲੈਟਿਕਸ ਹੀ ਕਰਦੀ ਹਾਂ ਅਤੇ ਉਹਦੇ ਵਿੱਚ ਮੇਰਾ ਜ਼ਿਆਦਾ ਇੰਟਰਸਟ ਹੈ।
ਅੱਛਾ, ਕੀ ਕਰਨਾ ਚਾਹੁੰਦੇ ਹੋ ਫਿਊਚਰ 'ਚ, ਭਵਿੱਖ 'ਚ?
ਹਾਂਜੀ, ਫਿਊਚਰ 'ਚ ਮੈਂ ਪੂਰੇ ਹਾਈ ਲੈਵਲ 'ਤੇ ਖੇਡਣਾ ਚਾਹੁੰਦੀ ਹਾਂ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ।
ਖੇਡਣਾ ਚਾਹੁੰਦੇ ਹੋ।
ਹਾਂਜੀ।
ਉਮੀਦ ਹੈ ਸਪੀਕਰ ਸਾਹਿਬ ਹੋਰ ਵੀ ਮਦਦ ਕਰਨਗੇ?
ਹਾਂਜੀ।
ਪੂਰੀ ਉਮੀਦ ਹੈ।
ਮਿਹਨਤ ਕਰ, ਬਹੁਤ ਕਰਨਗੇ।
ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਵੀ ਕਿਸੇ ਰਾਜਨੀਤਿਕ ਸ਼ਖਸੀਅਤ ਨੇ ਕੋਈ ਕੀਤੀ ਹੈ ਮਦਦ?
ਨਹੀਂ ਜੀ, ਇਸ ਤੋਂ ਪਹਿਲਾਂ ਤਾਂ ਇੱਦਾਂ ਦੀ ਕੋਈ ਹੈਲਪ ਨਹੀਂ ਹੋਈ। ਐਮ ਐਲ ਏ ਆਏ ਸੀ ਕਿ ਸਾਡੇ ਘਰ, ਉਹਨਾਂ ਨੇ ਮੇਰੀ ਹੈਲਪ ਕਰਕੇ ਗਏ ਸੀ ਵੀਹ ਹਜ਼ਾਰ ਰੁਪਇਆ ਦੇ ਕੇ ਮੈਨੂੰ।
ਕਿਹੜੇ ਐਮਐਲਏ?
ਅਮੋਲਕ।
ਅਮੋਲਕ ਸਿੰਘ। ਉਹ ਵੀਹ ਹਜ਼ਾਰ ਦੇ ਗਏ ਸੀ?
ਹਾਂਜੀ। ਹਾਂਜੀ ਸਰ।
ਆ ਸਪੀਕਰ ਸਾਹਿਬ ਨੇ ਇੱਕ ਲੱਖ ਰੁਪਇਆ ਦਿੱਤਾ।
ਹਾਂਜੀ।
ਆਪਾਂ ਚੱਲਦੇ ਹਾਂ ਜੀ ਡਿਸਟ੍ਰਿਕਟ ਸਪੋਰਟਸ ਆਫੀਸਰ, ਜ਼ਿਲ੍ਹਾ ਖੇਡ ਅਫਸਰ ਬਲਜਿੰਦਰ ਸਿੰਘ ਜੀ ਕੋਲ। ਸਰ, ਦੱਸੋ, ਦਿਓ ਜਾਣਕਾਰੀ।
ਸਰ, ਮੈਂ ਸਭ ਤੋਂ ਪਹਿਲਾਂ ਤਾਂ ਮਾਨਯੋਗ ਸਪੀਕਰ ਸਾਹਿਬ ਦਾ, ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਪਰਸਨਲ ਇੰਟਰਸਟ ਲੈ ਕੇ ਇਸ ਬੱਚੀ ਦੀ ਜਿਹੜੀ ਫਾਈਨੈਂਸ਼ੀਅਲ ਹੈਲਪ ਕੀਤੀ ਹੈ। ਉਹ ਇਹਦੇ ਘਰੇ ਗਏ ਸੀ, ਉਹਨਾਂ ਨੂੰ ਪਤਾ ਲੱਗਾ ਵੀ ਇਹ ਲੜਕੀ ਪਲੇਅਰ ਵੀ ਹੈ ਤੇ ਅੱਜ ਕੱਲ੍ਹ ਇਹ ਪਟਿਆਲੇ ਫਿਜ਼ੀਕਲ ਕਾਲਜ ਵਿੱਚ ਡੀਪੀਐਡ ਦੀ ਪੜ੍ਹਾਈ ਕਰ ਰਹੀ ਹੈ, ਵੀ ਇਹਨੂੰ ਇਸ ਦੀ ਐਜੂਕੇਸ਼ਨ ਦੇ ਲਈ ਤੇ ਸਪੋਰਟਸ ਜਿਹੜਾ ਇਕਵਿਪਮੈਂਟ ਦੇ ਲਈ ਜਿਹੜਾ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ। ਉਹਨਾਂ ਨੇ ਆਪਣੇ ਨਿੱਜੀ ਫੰਡਾਂ ਦੇ ਵਿੱਚ ਇਹਨੂੰ ਇੱਕ ਲੱਖ ਰੁਪਏ ਦੀ ਫਾਈਨੈਂਸ਼ੀਅਲ ਹੈਲਪ ਕੀਤੀ ਹੈ। ਸੋ ਮੈਂ ਸਾਰੇ ਸਪੋਰਟਸ ਡਿਪਾਰਟਮੈਂਟ ਵੱਲੋਂ, ਸਾਰੇ ਖਿਡਾਰੀਆਂ ਵੱਲੋਂ ਸਪੀਕਰ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ। ਉਹ ਹਮੇਸ਼ਾ ਹੀ ਜਿਹੜਾ ਖਿਡਾਰੀਆਂ ਦੀ ਹੈਲਪ ਕਿਸੇ ਨਾ ਕਿਸੇ ਤਰੀਕੇ ਨਾਲ ਕਰਦੇ ਰਹਿੰਦੇ ਆ। ਇਸ ਤੋਂ ਪਹਿਲਾਂ ਵੀ ਜਦੋਂ ਗੋਆ ਵਿਖੇ ਨੈਸ਼ਨਲ ਗੇਮਸ ਹੋਈਆਂ ਸੀ, ਉੱਥੇ ਗਏ ਸੀ ਤੇ ਫਰੀਦਕੋਟ ਦੀ ਜਿਹੜੀ ਰੈਸਲਿੰਗ ਦੀ ਖਿਡਾਰਨ ਹੈ, ਉਸਨੇ ਉੱਥੇ ਮੈਡਲ ਪ੍ਰਾਪਤ ਕੀਤਾ ਸੀ। ਉੱਥੇ ਵੀ ਉਹਨੂੰ ਪ੍ਰੋਮਿਸ ਕਰਕੇ ਆਏ ਸੀ ਵੀ ਤੁਹਾਡੀ ਵੀ ਫਾਈਨੈਂਸ਼ੀਅਲ ਹੈਲਪ ਕੀਤੀ ਜਾਏਗੀ। ਉਹਨਾਂ ਨੂੰ ਵੀ ਇੱਕੀ ਹਜ਼ਾਰ ਰੁਪਏ ਦਾ ਜਿਹੜੀ ਹੈਗੀ ਹੈ ਫਾਈਨੈਂਸ਼ੀਅਲ ਏਡ ਦਿੱਤੀ ਸੀ। ਤੇ ਸਾਡੇ ਜਿਹੜੇ ਰੈਸਲਿੰਗ ਦੇ ਕੋਚ ਆ, ਉਹਨਾਂ ਨੇ ਰਿਕੁਐਸਟ ਕੀਤੀ ਸੀ ਵੀ ਸਾਨੂੰ ਨਵਾਂ ਰੈਸਲਿੰਗ ਮੈਟ ਚਾਹੀਦਾ, ਤੇ ਸਪੀਕਰ ਸਾਹਿਬ ਦੇ ਧਿਆਨ 'ਚ ਆ, ਸਾਨੂੰ ਪੂਰੀ ਉਮੀਦ ਹੈ ਵੀ ਜਿਹੜਾ ਨਵਾਂ ਰੈਸਲਿੰਗ ਮੈਟ ਵੀ ਸਾਡੇ ਰੈਸਲਿੰਗ ਦੇ ਕੋਚ ਨੂੰ, ਖਾਸ ਕਰ ਜਿਹੜੀਆਂ ਲੜਕੀਆਂ ਦਾ ਕੋਚਿੰਗ ਸੈਂਟਰ ਹੈ, ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੇ ਜਿਹੜੇ ਅਨਟਾਈਡ ਫੰਡਸ ਹੁੰਦੇ ਉਹਨਾਂ ਦੇ ਵਿੱਚੋਂ ਪ੍ਰੋਵਾਈਡ ਕਰਵਾਇਆ ਜਾਊਗਾ।
ਕਿੰਨਾ ਖਰਚਾ ਹੁੰਦਾ ਉੱਤੇ?
ਉਹ 'ਤੇ ਚਾਰ ਕੁ ਲੱਖ ਰੁਪਏ ਦਾ ਖਰਚਾ ਸਣੇ ਤਰਪਾਲ, ਉਹ ਵਧੀਆ ਮੈਟ ਆ ਜਾਂਦਾ। ਕੁਛ ਅਸੀਂ ਆਪਦੇ ਦਫ਼ਤਰ ਦੇ ਫੰਡਾਂ ਦੇ ਵਿੱਚੋਂ ਪਰਚੇਜ਼ ਕਰ ਚੁੱਕੇ ਆ। ਕੁਛ ਮੈਟ ਰਹਿੰਦੇ ਰਹਿਣ ਲੈਣ ਵਾਲੇ, ਸਪੀਕਰ ਸਾਹਿਬ ਨੇ ਉਹ ਵੀ ਸਾਨੂੰ ਪ੍ਰੋਮਿਸ ਕੀਤਾ। ਸਾਨੂੰ ਪੂਰੀ ਉਮੀਦ ਹੈ ਵੀ ਉਹ ਵੀ ਜਿਹੜੀ ਸਾਡੀ ਜਿਹੜੀ ਲੋੜ ਆ, ਉਸ ਨੂੰ ਜਲਦੀ ਹੀ ਪੂਰਾ ਕਰ ਦਿੱਤਾ ਜਾਊਗਾ। ਅਸੀਂ ਸਪੀਕਰ ਸਾਹਿਬ ਦੇ ਹਮੇਸ਼ਾ ਧੰਨਵਾਦੀ ਹਾਂ। ਜਦੋਂ ਵੀ ਸਾਡੀਆਂ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਸਪੀਕਰ ਸਾਹਿਬ ਉਚੇਚੇ ਤੌਰ ਤੇ ਆਪਣਾ ਆਸ਼ੀਰਵਾਦ ਦੇਣ ਦੇ ਲਈ ਖਿਡਾਰੀਆਂ ਨੂੰ ਪਹੁੰਚਦੇ ਨੇ ਤੇ ਉਹਨਾਂ ਦੀਆਂ ਕੋਸ਼ਿਸ਼ਾਂ ਸਦਕੇ ਹੀ ਜਿਹੜਾ ਫਰੀਦਕੋਟ ਦੇ ਖਿਡਾਰੀ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਫਰੀਦਕੋਟ ਦੀ ਧਰਤੀ ਦਾ ਨਾਮ, ਪੰਜਾਬ ਦੀ ਧਰਤੀ ਦਾ ਨਾਮ ਰੌਸ਼ਨ ਕਰ ਰਿਹਾ। ਮੈਂ ਇੱਕ ਵਾਰੀ ਫਿਰ ਸਪੀਕਰ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ, ਮਣੀ ਧਾਰੀਵਾਲ ਜੀ ਦਾ, ਉਹਨਾਂ ਦੇ ਬ੍ਰਦਰ ਦਾ, ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਉਹ ਅੱਗੇ ਵੀ ਸਾਡੀ ਇਸੇ ਤਰ੍ਹਾਂ ਫਾਈਨੈਂਸ਼ੀਅਲ ਹੈਲਪ ਕਰਨਗੇ। Thank you.
ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਛੋਟੇ ਭਰਾ ਐਡਵੋਕੇਟ ਵੀਰਿੰਦਰ ਸਿੰਘ। ਅ ਵਕੀਲ ਸਾਹਿਬ, ਦੱਸੋ ਕਾਹਦਾ ਲੱਖ ਰੁਪਇਆ ਦਿੱਤਾ ਉਹ ਬੇਟੀ ਨੂੰ?
ਇਹ ਵੀਰਪਾਲ ਕੌਰ, ਪਿੰਡ ਜਿੱਤਗਿੱਲ, ਬਹੁਤ ਵਧੀਆ ਐਕਸਟਰਾ ਆਰਡੀਨਰੀ ਯਾਨੀ ਐਥਲੀਟ ਹੈ। ਐਥਲੈਟਿਕਸ ਈਵੈਂਟ 'ਚ ਮਤਲਬ ਇਹ ਹਮੇਸ਼ਾ ਮੋਹਰੀ ਰਹੀ ਹੈ ਤੇ ਇਹਦੇ ਹੁਨਰ ਨੂੰ ਵੇਖਦਿਆਂ ਔਰ ਇਹਦੇ ਘਰ ਦੀ ਹਾਲਤ ਤਰਸਯੋਗ ਆ, ਉਹਨੂੰ ਵੇਖਦਿਆਂ ਮਾਨਯੋਗ ਸਪੀਕਰ ਸਾਹਿਬ ਨੇ ਇਹਨੂੰ ਲੱਖ ਰੁਪਏ ਦਾ ਚੈੱਕ ਦਿੱਤਾ ਉਹਦੇ ਅਖਤਿਆਰੀ ਫੰਡ 'ਚੋਂ, ਜੋ ਕਿ ਇਹਨੂੰ ਸਹਾਈ ਹੋਵੇਗਾ ਤਾਂ ਕਿ ਆਪਦਾ ਫਿਊਚਰ ਸਵਾਰ ਸਕੇ ਔਰ ਆਪਦੇ ਹ- ਘਰ ਦੀ ਹਾਲਤ ਸਵਾਰ ਸਕੇ।